ਪ੍ਰਧਾਨ ਮੰਤਰੀ ਜੀ ਆਏ ਸਨ, ਇਹਨਾਂ ਦੇ ਚੀਫ ਸੈਕਟਰੀ ਨੇ ਰਿਪੋਰਟ ਪੇਸ਼ ਕੀਤੀ ਸੀ, 13,299 ਕਰੋੜ ਰੁਪਏ ਦਾ ਨੁਕਸਾਨ ਸਾਨੂੰ ਹੋਇਆ। ਆਪਾਂ ਸਾਰਿਆਂ ਨੇ ਦੇਖਿਆ ਨਹੀਂ, ਸਾਰੇ ਤੁਸੀਂ ਚੈਨਲਸ ਤੇ ਸੁਣਿਆ, ਸਭ ਖਬਰਾਂ 'ਚ ਸੁਣਿਆ, ਚੀਫ ਸੈਕਟਰੀ ਦਾ ਬਿਆਨ ਸੁਣਿਆ ਕਿ 13,299 ਕਰੋੜ ਆ ਉਹਦੀ ਡਿਟੇਲ ਹੈਗੀ ਹੈ ਜਿਹੜੀ ਕਿ ਉਹਨੇ ਪ੍ਰਾਈਮ ਮਿਨਿਸਟਰ ਨੂੰ ਸਬਮਿਟ ਕੀਤੀ ਕਿ ਕਿਹੜੇ ਕਿਹੜੇ ਮਹਿਕਮੇ ਦੇ ਅੰਡਰ ਕਿਹੜੀ ਕਿਹੜੀ ਚੀਜ਼ ਦਾ ਸਾਡਾ ਨੁਕਸਾਨ ਹੋਇਆ। 13,299 ਕਰੋੜ ਰੁਪਈਆ ਪ੍ਰਾਈਮ ਮਿਨਿਸਟਰ ਨੂੰ। ਔਰ ਉਸੇ ਮੀਟਿੰਗ ਦਾ ਹਿੱਸਾ ਜਿਹੜੇ ਦੋ ਮੰਤਰੀ ਗਏ ਸੀ, ਮੁੰਡੀਆਂ ਤੇ ਖੁੱਡੀਆਂ, ਉਹ ਬਾਹਰ ਆ ਕੇ ਕੀ ਕਹਿੰਦੇ ਨੇ, 20,000 ਕਰੋੜ ਰੁਪਈਆ ਚਾਹੀਦਾ, 20,000 ਕਰੋੜ ਰੁਪਈਆ ਚਾਹੀਦਾ। ਇੱਕ ਪ੍ਰਾਈਮ ਮਿਨਿਸਟਰ ਨਾਲ ਤੁਸੀਂ ਗੱਲ ਕਰਦੇ ਪਏ ਹੋ, ਉਹਨੂੰ ਡਾਕੂਮੈਂਟੇਸ਼ਨ ਦੇ ਬੇਸ ਤੇ ਗੱਲ ਕਰਨੀ ਪੈਂਦੀ ਹੈ। ਉੱਥੇ ਰਾਜਨੀਤਿਕ ਗੱਲ ਥੋੜ੍ਹਾ ਹੁੰਦੀ ਕਿ ਮੈਨੂੰ 20,000 ਦੇ ਦਿਓ, ਮੈਨੂੰ 25,000 ਦੇ ਦਿਓ। ਚੀਫ ਸੈਕਟਰੀ ਕਹਿ ਰਿਹਾ 13,299 ਕਰੋੜ ਦਾ ਨੁਕਸਾਨ ਹੋਇਆ, ਇਹ ਕਹਿੰਦੇ ਸਾਨੂੰ 20,000 ਦੇ ਦਿਓ। ਕਿਉਂ? ਇਹ 7,000 ਕਰੋੜ ਰੁਪਇਆ ਉਹ ਦਿੱਲੀ ਵਾਲੇ ਮਾਮੇ ਨੂੰ ਦੇਣਾ ਸੀਗਾ, ਜਿਹਦਾ ਸਾਰੇ ਪੰਜਾਬ ਚੰਗੀ ਤਰ੍ਹਾਂ ਪਤਾ ਕਿ ਉਹ 25% 30% ਦਾ ਕੱਟ ਉਹਦਾ ਫਿਕਸ ਹੈਗਾ ਵਾ ਹਰ ਕੰਮ ਦੇ ਵਿੱਚ ਦਿੱਲੀ ਵਾਲੇ ਦਾ। ਔਰ ਮਜ਼ੇਦਾਰ ਗੱਲ ਸੁਣੋ, ਹੁਣ ਤੱਕ ਦੋ ਵਾਰੀ ਐਸਟੀਮੇਟ ਲੱਗ ਚੁੱਕੇ ਨੇ। ਡਿਪਾਰਟਮੈਂਟ ਕੋਲ ਥੱਲੋਂ ਗਰਾਊਂਡ ਰਿਪੋਰਟ ਮੰਗਾਉਂਦੇ ਨਾ ਆਪਾਂ, ਚੀਫ ਸੈਕਟਰੀ ਜਦੋਂ ਰਿਪੋਰਟ ਬਣਾਉਂਦਾ ਹੈ, ਸਾਰੇ ਜਿਹੜੇ ਫਲੱਡ ਅਫੈਕਟਡ ਏਰੀਆਜ਼ ਨੇ ਉਹਨਾਂ ਦੇ ਡੀਸੀ ਕੋਲੋਂ, ਅਲੱਗ-ਅਲੱਗ ਮਹਿਕਮਿਆਂ ਕੋਲੋਂ ਰਿਪੋਰਟ ਮੰਗਾਉਂਦੇ ਨੇ ਕਿ ਦੱਸੋ ਜੀ ਤੁਹਾਡੇ ਐਗਰੀਕਲਚਰ ਡਿਪਾਰਟਮੈਂਟ ਤੋਂ ਵੀ ਤੁਹਾਡੇ ਕੋਲ ਫਸਲਾਂ ਕਿੰਨੀਆਂ, ਕਿੰਨੀ ਫਸਲਾਂ ਦਾ ਨੁਕਸਾਨ ਹੋਇਆ, ਉਹਦਾ ਕੀ ਐਸਟੀਮੇਟ ਹੈ। ਐਜੂਕੇਸ਼ਨ ਡਿਪਾਰਟਮੈਂਟ ਦੇ ਵੀ ਸਕੂਲ ਕਿੰਨੇ ਖਰਾਬ ਹੋ ਗਏ, ਤੁਸੀਂ ਉਹ ਦੱਸੋ। ਫਿਰ ਉਹਦੇ ਬਾਅਦ ਰੂਰਲ ਡਿਵੈਲਪਮੈਂਟ ਹੈਗਾ, ਉਹਨਾਂ ਕੋਲੋਂ ਮੰਗਾਉਂਦੇ ਨੇ ਵੀ ਤੁਹਾਡਾ ਇਹਦਾ ਕਿੰਨਾ ਕੁ ਨੁਕਸਾਨ ਹੋਇਆ, ਡਿਸਿਲਟਿੰਗ ਔਰ ਉਹ ਸਾਰਾ ਉਹ ਮੰਗਾਉਂਦੇ ਨੇ। PWD ਕੋਲੋਂ ਮੰਗਾਉਂਦੇ ਨੇ ਕਿ ਵੀ ਤੁਹਾਡਾ ਕਿੰਨੀਆਂ ਕੁ ਸੜਕਾਂ ਦਾ ਨੁਕਸਾਨ ਹੋਇਆ, ਕੀ ਸਾਰਾ ਕੁਝ ਹੋਇਆ। ਰੂਰਲ ਡਿਵੈਲਪਮੈਂਟ ਕੋਲੋਂ ਪੇਂਡੂ ਸੜਕਾਂ ਦਾ ਹਿਸਾਬ ਮੰਗਦੇ ਨੇ ਵੀ ਕਿੰਨਾ ਨੁਕਸਾਨ ਹੋਇਆ, ਉਹਦਾ ਇੱਕ ਐਸਟੀਮੇਟ ਬਣਾ ਕੇ ਉਹ ਇੱਕ ਮੈਮੋਰੰਡਮ ਬਣਾ ਕੇ ਕੇਂਦਰ ਸਰਕਾਰ ਨੂੰ ਭੇਜਣਾ ਹੁੰਦਾ ਹੈ। ਔਰ ਇਸ ਨਿਕੰਮੀ ਔਰ ਨਿਠੱਲੀ ਸਰਕਾਰ 2 ਮਹੀਨੇ ਹੋਣ ਦੇ ਬਾਅਦ ਵੀ ਅੱਜ ਤੱਕ ਮੈਮੋਰੰਡਮ ਨਹੀਂ ਦੇ ਪਾਈ। ਸਰਕਾਰ ਨੂੰ, ਕੇਂਦਰ ਨੂੰ ਕ੍ਰਿਟਿਸਾਈਜ਼ ਕਰ ਰਹੇ ਨੇ ਕਿ ਸਾਨੂੰ ਅਜੇ ਤੱਕ ਪੈਸਾ ਨਹੀਂ ਭੇਜਿਆ। ਉਹ ਵੀ ਕੇਂਦਰ ਪੈਸਾ ਤਾਂ ਭੇਜੂ ਜੇ ਤੁਸੀਂ ਦੱਸੋਗੇ ਕਿ ਹੋਇਆ ਕੀ, ਕਿੰਨਾ ਨੁਕਸਾਨ ਹੋਇਆ, ਕੇਂਦਰ ਤਾਂ ਹੀ ਭੇਜੇਗਾ। ਔਰ ਐਸੇ ਨਿਕੰਮੇ ਨੇ ਕਿ 2 ਮਹੀਨੇ ਤੱਕ ਹਜੇ ਤੱਕ ਵੀ, ਅੱਜ ਦੀ ਡੇਟ ਤੱਕ ਵੀ, ਇਸ ਵੇਲੇ ਤੱਕ ਜਦੋਂ ਮੈਂ ਤੁਹਾਡੇ ਕੋਲ ਬੈਠਾ ਵਾਂ, Bhagwant Mann ਔਰ ਉਹਨਾਂ ਦੀ ਟੋਲੀ ਗਾਈਡਡ ਬਾਈ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ, ਹਜੇ ਤੱਕ ਕੀ ਨੁਕਸਾਨ ਹੋਇਆ ਉਹਦਾ ਰਿਟਨ ਮੈਮੋਰੰਡਮ ਜਿਹੜਾ ਬਣਾ ਕੇ ਭੇਜਣਾ ਹੁੰਦਾ, ਇੱਕ ਮਸੌਦਾ ਬਣਾ ਕੇ ਭੇਜਣਾ ਹੁੰਦਾ, ਹਜੇ ਤੱਕ ਕੇਂਦਰ ਸਰਕਾਰ ਨੂੰ ਨਹੀਂ ਭੇਜ ਪਾਏ।
ਕਿਉਂ ਮੰਗਦੇ 20,000, ਜਦੋਂ ਥੱਲੋਂ ਰਿਪੋਰਟਾਂ ਆ ਰਹੀਆਂ ਮੈਚ ਹੀ ਨਹੀਂ ਕਰਦੀਆਂ ਪਈਆਂ, ਕਿੱਥੇ ਕਰਨ ਹੁਣ? ਔਰ ਹਾਸੋਹੀਨ ਗੱਲ ਹੋਰ ਹੈ, ਜਿਹੜਾ ਚੀਫ ਸੈਕਟਰੀ ਨੇ ਵੀ ਪ੍ਰਧਾਨ ਮੰਤਰੀ ਜੀ ਨੂੰ ਕਿਹਾ, ਸਾਰਾ ਲਿਖ ਕੇ ਦਿੱਤਾ 13,299, ਥੱਲੋਂ ਜਿਹੜੀ ਰਿਪੋਰਟਾਂ ਆ ਰਹੀਆਂ ਨੇ ਇਹਦੇ ਨਾਲ ਵੀ ਫਿਗਰ ਮੈਚ ਨਹੀਂ ਕਰਦੀ। ਹੁਣ ਬਿਪਤਾ ਹੈ ਕਿ ਪ੍ਰਧਾਨ ਮੰਤਰੀ ਨੂੰ ਕਹਿ ਤਾ ਕਿ 13,299 ਕਰੋੜ ਹੈ, ਹੁਣ ਹਿਸਾਬ ਤਾਂ ਤੇ ਬਣਾ ਕੇ ਭੇਜਣਾ ਹੀ ਪਊਗਾ ਨਾ, ਘੱਟੋ ਘੱਟ 13,299 ਦਾ ਬਣਾ, 20,000 ਕਰੋੜ ਦਾ ਨਾ ਬਣੇ, 13,299 ਕਰੋੜ ਤੇ ਭੇਜਣਾ ਪਊਗਾ। ਜਦੋਂ ਇਹਨਾਂ ਨੇ ਜਿੰਨੀ ਜਾਣਕਾਰੀ ਸਾਡੇ ਕੋਲੇ ਹੈਗੀ ਹੈ, ਜਦੋਂ ਇਹਨਾਂ ਨੇ ਸਾਰੇ ਡਿਸਟ੍ਰਿਕਟਸ ਦੀਆਂ ਰਿਪੋਰਟਾਂ ਮੰਗਾਈਆਂ ਤਾਂ ਮੁਸ਼ਕਲ ਨਾਲ 10,000 ਕਰੋੜ ਵੀ ਨਾ ਬਣਿਆ ਲਾਸ ਦਾ ਐਸਟੀਮੇਟ ਜੋ ਥੱਲੋਂ ਗਰਾਊਂਡ ਤੋਂ ਰਿਪੋਰਟ ਆਈ। ਅਫਸਰਾਂ ਨੂੰ ਦਬਕੇ ਮਾਰੇ ਕਿ ਇਹਨੂੰ ਹੋਰ ਪੂਰਾ ਕਰੋ, ਹੋਰ ਲੱਭੋ ਕਿੱਥੋਂ, ਦੁਬਾਰਾ ਰਿਪੋਰਟਾਂ ਰਿਵਾਈਜ਼ ਕਰੋ। ਉਹ ਰਿਵਾਈਜ਼ ਕਰਨ ਦੇ ਬਾਵਜੂਦ ਵੀ 12,800 ਕਰੋੜ ਤੋਂ ਫੇਰ ਨਾ ਵੱਧ ਪਾਇਆ। ਫੇਰ ਇੱਕ ਮੀਟਿੰਗ ਹੋਈ, ਜਿੱਥੋਂ ਮਰਜ਼ੀ ਜਿਵੇਂ ਮਰਜ਼ੀ ਖਰਚੇ ਪਾਓ, ਜੋ ਮਰਜ਼ੀ ਕਰੋ, 13,800 ਜਿਹੜਾ 32 ਦੀ ਫਿਗਰ ਇਹਨਾਂ ਨੇ ਹੁਣ ਬਣਾਈ ਹੈ, ਉਹਦੇ ਜਿਹੜੀ ਲੇਟੈਸਟ ਹੋਮ ਮਿਨਿਸਟਰ ਕੋਲ ਜਾ ਕੇ ਕਹਿ ਕੇ ਆਏ ਨੇ, ਹੁਣ ਉਹਦੇ ਬਰਾਬਰ ਤੇ ਫਿਗਰ ਮਿਲਾ ਦਿਓ। ਜਦੋਂ ਇਸ ਤਰ੍ਹਾਂ ਦੀ ਸਰਕਾਰ ਚੱਲਦੀ ਹੋਏਗੀ ਕਿ ਫਿਗਰਾਂ ਕਿਵੇਂ ਮਿਲਾਉਣੀਆਂ ਨੇ, ਲੋਕਾਂ ਦਾ ਨਹੀਂਗਾ ਕਿ ਲੋਕਾਂ ਨੂੰ ਜਿਹੜਾ ਨੁਕਸਾਨ ਹੋਇਆ ਉਹਨਾਂ ਨੂੰ ਮੁਆਵਜ਼ਾ ਕਿਵੇਂ ਮਿਲੇ। ਹੁਣ ਆਪਣੀ ਇੱਜ਼ਤ ਬਚਾਉਣ ਵਾਸਤੇ ਉਹ ਫਿਗਰ ਕਿਵੇਂ ਮਿਲਦੀ ਹੈ, ਇਹਦੇ ਵਾਸਤੇ ਤੀਜੀ ਰਿਪੋਰਟ ਮੰਗਾਈ ਗਈ ਹੈ। ਔਰ ਐਗਰੀਕਲਚਰ ਡਿਪਾਰਟਮੈਂਟ ਨੂੰ ਕਿਹਾ ਗਿਆ ਕਿ ਲਗਭਗ 3 ਲੱਖ ਕਰੋੜ ਦਾ ਕੰਪਲੀਟ ਡੈਮੇਜ ਹੋਇਆ ਫਸਲਾਂ ਦਾ, ਲੱਖ ਏਕੜ ਦਾ, 1.5 ਲੱਖ ਏਕੜ ਦੇ ਕਰੀਬ ਪਾਰਸ਼ਲੀ ਡੈਮੇਜ ਹੋਇਆ। ਵੀ ਹੁਣ ਤੁਸੀਂ ਜਿਹੜਾ ਹੈਗਾ ਵਾ ਉਹ ਚਾਈਨੀ ਵਾਇਰਸ ਜਿਹੜਾ ਕੌਪਸ ਆਇਆ, ਔਰ ਜਿਹੜੀ ਅਸੀਂ ਇਹਨਾਂ ਨੇ ਆਪਣਾ ਘੋਸ਼ਣਾ ਕੀਤੀ ਕਿ ਅਸੀਂ ਸਾਰੇ ਕਿਸਾਨਾਂ ਨੂੰ ਜਿਹੜਾ ਹੈਗਾ ਮੁਫਤ ਬੀਜ ਦਿਆਂਗੇ ਕਣਕ ਦਾ, ਉਹਦਾ ਖਰਚਾ ਵੀ ਐਡ ਕਰ ਲਓ ਯਾਰ, ਕਿਸੇ ਤਰੀਕੇ ਖਰਚਾ ਤੇ ਪੂਰਾ ਹੋਵੇ। ਇੱਦਾਂ ਹੀ ਐਜੂਕੇਸ਼ਨ ਡਿਪਾਰਟਮੈਂਟ ਨੂੰ ਕਿਹਾ ਕਿ ਜਿਹੜੇ ਸਕੂਲ ਪਹਿਲਾਂ ਅਨਸੇਫ ਡਿਕਲੇਅਰ ਕੀਤੇ ਹੋਏ ਨੇ ਉਹਨਾਂ ਨੂੰ ਵਿੱਚ ਪਾਓ, ਚਾਹੇ ਉਹ ਫਲੱਡ ਦੀ ਮਾਰ 'ਚ ਆਏ ਜਾਂ ਨਹੀਂ ਆਏ। ਇਸੇ ਤਰੀਕੇ ਦੇ ਨਾਲ ਰੂਰਲ ਡਿਵੈਲਪਮੈਂਟ ਨੂੰ ਕਿਹਾ ਗਿਆ ਕਿ ਵੀ ਤੁਸੀਂ 2500 ਕਰੋੜ ਤੋਂ ਵਧਾ ਕੇ 3500 ਕਰੋੜ ਆਪਣਾ ਬਣਾਓ ਹਿਸਾਬ ਕਿਤਾਬ, ਕਿਸੇ ਤਰੀਕੇ ਪੂਰਾ ਕਰੋ ਉਹਨੂੰ।
ਔਰ PWD ਨੂੰ ਕਿਹਾ ਗਿਆ ਕਿ 1600 ਕਰੋੜ ਦਾ ਐਸਟੀਮੇਟ ਬਣਾਓ ਜੀ, ਸੜਕਾਂ ਟੁੱਟੀਆਂ ਦਾ ਇਹ ਉਹ, ਤਾਂ ਕਿ ਫਿਗਰ ਤੇ ਮੈਚ ਹੋਵੇ। ਹੁਣ ਇਸ ਤਰ੍ਹਾਂ ਦੀ ਜੇ ਸਰਕਾਰ ਕੰਮ ਕਰੇਗੀ ਤੇ ਤੁਸੀਂ ਸਾਰੇ ਬੜੇ ਸਿਆਣੇ ਸੂਝਵਾਨ ਸਾਰੇ ਪੱਤਰਕਾਰ ਹੈਗੇ ਹੋ, ਤੇ ਮੈਨੂੰ ਦੱਸੋ, ਕਿਆ ਇਹ ਠੀਕ ਹੋ ਰਿਹਾ? ਕਿਆ ਇਹ ਸਰਕਾਰ ਦੀ ਕੰਮ ਕਰਨ ਦਾ ਤਰੀਕਾ ਹੁੰਦਾ? ਸਿਰਫ ਇਹ ਕਿ ਕਿਸੇ ਨਾ ਕਿਸੇ ਤਰੀਕੇ ਜਿਹੜਾ ਹੈਗਾ ਕੇਂਦਰ ਨੂੰ ਬਦਨਾਮ ਕਰੀਏ। ਜਦੋਂ ਤੁਸੀਂ 20,000 ਕਰੋੜ ਮੰਗੀ ਜਾਂਦੇ ਹੋ, ਤੁਹਾਡੇ ਕੋਲ ਮਸੌਦਾ ਜਿਹੜਾ ਹੈਗਾ 13,000 ਕਰੋੜ ਪੂਰਾ ਨਹੀਂ ਹੋ ਰਿਹਾ, ਤੇ ਰਾਜਨੀਤੀ ਗੰਦੀ ਰਾਜਨੀਤੀ ਨਹੀਂ ਹੋ ਰਹੀ ਤੇ ਹੋਰ ਕੀ ਹੋ ਰਿਹਾ? ਦੇਖਦੇ ਰੋਜ਼ ਕੋਈ ਨਾ ਕੋਈ ਮੰਤਰੀ ਬੋਲਦਾ, 20,000 ਕਰੋੜ ਕੇਂਦਰ ਨੇ ਭੇਜਿਆ ਨਹੀਂ ਜੀ, 20,000 ਕਰੋੜ ਕੇਂਦਰ ਨੇ ਭੇਜਿਆ ਨਹੀਂ ਜੀ। ਓਏ ਅਕਲ ਦੇ ਅੰਨ੍ਹਿਓ, 13,000 ਤੁਹਾਡੇ ਕੋਲ ਪੂਰਾ ਨਹੀਂ ਹੁੰਦਾ ਪਿਆ, ਮੰਗਦੇ ਤੁਸੀਂ 20,000 ਤੋਂ, ਤੁਹਾਨੂੰ ਦਊਗਾ ਕੌਣ? ਸਰਕਾਰਾਂ ਜਿਹੜੀਆਂ ਹੈਗੀਆਂ ਨੇ, ਸਰਕਾਰ ਟੂ ਸਰਕਾਰ ਜਿਹੜਾ ਮੁਆਵਜ਼ਾ ਹੁੰਦਾ ਹੈ, ਉਹ ਜੋ ਸਟੇਟ ਗਵਰਨਮੈਂਟ ਮਸੌਦਾ ਤਿਆਰ ਕਰਕੇ ਦਿੰਦੀ ਹੈ, ਉਹਦੇ ਬੇਸ ਦੇ ਉੱਤੇ ਕੇਂਦਰ ਨਿਰਣੈ ਲੈਂਦਾ। ਔਰ ਤੁਸੀਂ ਜਿਹੜਾ ਹੈਗਾ ਮਸੌਦਾ ਹੀ ਤੁਹਾਡੇ ਕੋਲ 13,000 ਜਿਹੜਾ ਤੁਸੀਂ ਮੰਗ ਲਿਆ, ਉਹ ਨਹੀਂ ਪੂਰਾ ਹੁੰਦਾ, 20,000 ਕਰੋੜ ਤੁਹਾਨੂੰ ਕੌਣ ਦੇਗਾ ਬਈ? ਸਿਰਫ ਫਿਰ ਪੰਜਾਬ 'ਚ ਇੱਕ ਸ਼ੋਸ਼ਾ ਛੱਡਣਗੇ, ਕੇਂਦਰ ਨੇ ਪੰਜਾਬ ਨਾਲ ਵਿਤਕਰਾ, BJP Punjab ਵਿਰੋਧੀ। ਕਿਉਂ? ਕਿਉਂਕਿ ਅਸੀਂ 20,000 ਕਰੋੜ ਮੰਗਿਆ ਸੀ, ਇਹਨਾਂ ਨੇ ਸਾਨੂੰ 13,000 ਕਰੋੜ ਦਿੱਤਾ। ਹੁਣ ਕਿਆ ਕਰੋਗੇ ਐਸੀ ਸਰਕਾਰ?
ਸਮਾਜ ਦੇ ਵਿੱਚ ਜਦੋਂ ਵੀ ਕੋਈ ਕਿਸੇ ਕਿਸਮ ਦੀ ਲੋੜ, ਕਿਸੇ ਭਾਵੇਂ ਇਹਨਾਂ ਦੇ EMPLOYEE ਨੂੰ, ਭਾਵੇਂ ਕਿਸੇ ਨੂੰ ਵੀ, ਤਾਂ ਇਹ ਖੁੱਲ੍ਹ ਕੇ ਦਸਵੰਧ ਵੀ ਕੱਢਦੇ ਹੈ ਔਰ ਸਾਡੇ ਬਰਨਾਲਾ ਇਲਾਕੇ ਦੇ ਵਿੱਚ ਬੜਾ ਇਹਨਾਂ ਦਾ ਸਤਿਕਾਰ ਨਾਲ ਨਾਂ ਲਿਆ ਜਾਂਦਾ। ਔਰ ਮੈਂ ਇਹਨਾਂ ਨੂੰ ਸ਼ੁਭਕਾਮਨਾਵਾਂ ਦਿੰਦਾ ਤੇ ਮੈਨੂੰ ਉਮੀਦ ਹੈ ਕਿ ਪੰਜਾਬ ਦੀ ਤਰੱਕੀ ਲਈ ਇਹ ਸੈਂਟਰ ਸਰਕਾਰ ਕੋਲੇ ਆਪਣਾ ਜਿੱਥੇ ਪੱਖ ਵੀ ਰੱਖਣਗੇ ਤੇ ਨਾਲ ਨਾਲ ਪੰਜਾਬ ਦੀ ਤਰੱਕੀ ਲਈ ਬਹੁਤ ਕੁਛ, ਕਿਉਂਕਿ ਇਹਨਾਂ ਕੋਲ ਤਜਰਬਾ ਹੈ, ਤਾਂ ਉਹ ਲੈ ਕੇ ਵੀ ਆਉਣਗੇ ਉੱਥੋਂ ਜੋ ਪੰਜਾਬ ਦੇ ਹੱਕ ਬਣਦੇ ਨੇ, ਉਹਨਾਂ ਦੇ ਪੰਜਾਬ ਦੇ ਹੱਕਾਂ ਦੇ ਲਈ ਆਵਾਜ਼ ਵੀ ਉਠਾਉਣਗੇ।
CM ਸਾਹਿਬ, ਜਿਸ ਤਰੀਕੇ ਦੇ ਨਾਲ ਇਸ ਤੋਂ ਪਹਿਲਾਂ ਕੋਈ ਵੀ ਇਲੈਕਸ਼ਨ ਹੈ ਜਿਹੜਾ ਰਾਜ ਸਭਾ ਦਾ ਨੋਮੀਨੇਸ਼ਨ ਹੋਈਆਂ ਤੇ ਜਿੱਤ ਗਈ ਆਮ ਆਦਮੀ ਪਾਰਟੀ, ਪਰ ਇਸ ਵਾਰ ਇੱਕ ਦੋ ਹੋਰ ਨੋਮੀਨੇਸ਼ਨਾਂ ਵੀ ਸਾਹਮਣੇ ਆਈਆਂ ਨੇ।
ਕੋਈ ਜੈਪੁਰ ਤੋਂ ਹੈ, ਇੱਕ ਮਹਾਰਾਸ਼ਟਰ ਤੋਂ ਹੈ,
ਤੇਲੰਗਾਨਾ।
ਹੈਂ?
ਤੇਲੰਗਾਨਾ ਤੋਂ ਵੀ ਕਹਿ ਰਹੇ ਜੀ।
ਤੇਲੰਗਾਨਾ ਤੋਂ। ਪਰ ਉਹ ਵਿਦਆਊਟ ਪ੍ਰਪੋਜ਼ਲਸ ਨੇ ਕਿਸੇ, ਜਿਸ ਤਰ੍ਹਾਂ ਜੇ ਤੁਸੀਂ ਵਿਧਾਨ ਸਭਾ ਦੇ ਵਿੱਚ MLA-ਸ਼ਿਪ ਵਾਸਤੇ ਜਾਂ MP ਲੋਕ ਸਭਾ ਵਾਸਤੇ ਜੇ ਤੁਸੀਂ ਕਾਗਜ਼ ਭਰਦੇ ਹੋ ਤਾਂ ਤੁਹਾਨੂੰ 10 ਵੋਟਰਾਂ ਵੱਲੋਂ ਪ੍ਰਪੋਜ਼ਲ, ਉਸ ਇਲਾਕੇ ਦੇ 10 ਵੋਟਰਾਂ ਵੱਲੋਂ ਪ੍ਰਪੋਜ਼ਲ ਚਾਹੀਦੀ ਹੈ। ਇਹਦੇ 'ਚ 10 MLAs ਵੱਲੋਂ ਚਾਹੀਦੀ ਹੈ, ਪਰ ਉਹਦੇ 'ਚ ਕਿਸੇ ਦੇ MLAs ਦੀ ਪ੍ਰਪੋਜ਼ਲ ਨਹੀਂ ਹੈਗੀ ਜਿਨ੍ਹਾਂ ਨੇ ਵੋਟਾਂ ਪਾਉਣੀਆਂ। ਸੋ ਹੱਕ ਤਾਂ ਹਰੇਕ ਨੂੰ ਹੈ ਕਾਗਜ਼ ਭਰਨ ਦਾ, ਪਰ ਇਹ ਹੈ ਵੀ ਅੱਗੇ ਉਹ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਸ ਨੂੰ ਜਾਂ ਸ਼ਰਤਾਂ ਨੂੰ ਪੂਰੀਆਂ ਕਰਦਾ ਜਾਂ ਨਹੀਂ। ਇਹ ਤੇ
ਦੂਸਰੀ
सीएम साहब, इसके अलावा केंद्र सरकार की तरफ से
ਸੀਐਮ ਸਾਹਿਬ, ਇਸ ਦੇ ਨਾਲ ਹੀ ਜਿਹੜਾ ਤਰਨ ਤਾਰਨ ਦੀ
इंडस्ट्री की जो आवाज़ है वो लोगों तक पहुंच पाएगी?
डीसिल्टिंग को मंजूरी नहीं दी गई, आप इसको कैसे देखते हैं?
ਨਹੀਂ, ਮਾਨਯੋਗ ਹਾਈ ਕੋਰਟ ਨੇ ਸਾਨੂੰ ਡੀਸਿਲਟਿੰਗ ਦੀ ਮਨਜ਼ੂਰੀ ਦਿੱਤੀ।
ਠੀਕ ਹੈ ਰੌਲਾ।
ਕੇਂਦਰ ਸਰਕਾਰ ਤਾਂ ਕਰੂਗੀ ਇੱਦਾਂ ਕਿ ਡੀਸਿਲਟਿੰਗ ਦੀ। ਹੁਣ ਇੱਥੋਂ ਤੋਂ ਪਤਾ ਲੱਗਦਾ ਨਾ ਕਿ ਕੌਣ ਜ਼ਿੰਮੇਵਾਰ ਹੈ। ਉਹ ਕਹਿੰਦੇ ਅਸੀਂ ਡੀਸਿਲਟਿੰਗ ਦੀ ਮਨਜ਼ੂਰੀ ਨਹੀਂ ਦਿੰਦੇ। ਇਸੇ ਕਰਕੇ ਤਾਂ ਪਹਿਲਾਂ ਜਿਹੜੀਆਂ ਪ੍ਰੋਬਲਮ ਆ ਕਿ ਉਹ ਜਦੋਂ ਥੋੜ੍ਹਾ ਜਿਹਾ ਕੋਈ ਕਿਸੇ ਦਰਿਆ ਨੂੰ ਸਾਫ਼ ਕਰਨ ਦੀ ਗੱਲ ਚੱਲਦੀ, ਮਾਈਨਿੰਗ ਹੈ ਜੀ, ਤਾਂ ਮਾਈਨਿੰਗ। ਜਦੋਂ ਮਾਨਯੋਗ ਹਾਈ ਕੋਰਟ ਨੇ ਸਾਨੂੰ, ਪੰਜਾਬ ਹਰਿਆਣਾ ਹਾਈ ਕੋਰਟ ਨੇ ਡੀਸਿਲਟਿੰਗ ਦੀ ਮਨਜ਼ੂਰੀ ਦਿੱਤੀ ਹੈ, ਤਾਂ ਅਸੀਂ ਫੋਲੋ ਕਰਾਂਗੇ ਗਾਈਡਲਾਈਨ ਸਾਰੀਆਂ ਉਹਨਾਂ ਦੀ, ਤੇ ਤਾਂ ਕਿ ਭਵਿੱਖ ਦੇ ਵਿੱਚ ਇਸ ਤਰ੍ਹਾਂ ਦੇ, ਚਲੋ ਐ ਤਾਂ ਕੁਦਰਤ ਹੈ, ਉਹ ਤਾਂ ਜੰਮੂ ਕਸ਼ਮੀਰ ਤੋਂ ਲੈ ਕੇ ਉੱਤਰਾਖੰਡ ਦੇ ਵਿੱਚ ਤੋਂ ਅਸਾਮ ਤੱਕ ਹੜ੍ਹਾਂ ਦੀ ਮਾਰ ਚੱਲ ਪੈ ਰਹੀ ਹੈ ਇਸ ਵੇਲੇ।
ਤਰਨ ਤਾਰਨ ਇਲੈਕਸ਼ਨ ਦਾ ਵੀ ਐਲਾਨ ਹੋ ਚੁੱਕਾ, ਤਰਨ ਤਾਰਨ ਇਲੈਕਸ਼ਨ ਦਾ ਵੀ ਐਲਾਨ ਹੋ ਚੁੱਕਾ ਜੀ।
ਹਾਂਜੀ, ਉਹਦੇ ਵਿੱਚ ਵੀ ਪਾਰਟੀ ਵੱਲੋਂ ਜਿਹੜੇ ਸਾਡੇ ਕੈਂਡੀਡੇਟ ਨੇ ਸੰਧੂ ਸਾਹਿਬ, ਤੇ ਉਹਨਾਂ ਦੀ ਵੀ ਨੋਮੀਨੇਸ਼ਨ ਜਿਹੜੀ ਹੈ ਆਉਣ ਵਾਲੇ ਦਿਨਾਂ 'ਚ ਹੋਊਗੀ ਤੇ ਅਸੀਂ ਆਪਣੀ ਪਾਰਟੀ ਵੱਲੋਂ ਪ੍ਰਚਾਰ ਕਰਾਂਗੇ। ਪਾਰਟੀ ਨੇ ਹੁਣ ਤੱਕ 3.5, 3.75 ਸਾਲਾਂ ਦੇ ਵਿੱਚ ਜੋ ਜੋ ਲੋਕ ਭਲਾਈ ਸਕੀਮਾਂ, ਜੋ ਜੋ ਪੰਜਾਬ ਲਈ ਜਿਹੜੇ ਫੈਸਲੇ ਲਏ ਨੇ, ਅਸੀਂ ਉਹ ਸਾਰੇ ਪ੍ਰਚਾਰ ਕਰਾਂਗੇ ਤੇ ਡੈਮੋਕ੍ਰੇਸੀ ਹੈ ਤੇ ਬਾਕੀ ਫੈਸਲਾ ਤਾਂ ਲੋਕ ਕਰੇ।
ਸੀਐਮ ਸਾਹਿਬ, ਸੀਜੀਆਈ ਦਾ ਇਸ਼ੂ ਬੜਾ ਇਸ ਟਾਈਮ ਚੱਲ ਰਿਹਾ ਹੈ, ਤੁਸੀਂ ਐਜ਼ ਏ ਸੀਐਮ ਉਸ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ?
ਦੇਖੋ, ਬਹੁਤ ਹੀ ਸ਼ਰਮਨਾਕ ਗੱਲ ਹੈ, ਬਹੁਤ ਹੀ ਨਿੰਦਣਯੋਗ ਗੱਲ ਹੈ ਕਿ ਸਾਡੇ ਦੇਸ਼ ਦੇ ਚੀਫ ਜਸਟਿਸ ਜਿਹੜੇ ਨੇ ਉਹਨਾਂ ਵੱਲ ਕੋਈ ਜੁੱਤੀ ਸੁੱਟ ਕੇ ਅਪਮਾਨਿਤ ਕੀਤਾ ਜਾਣਾ, ਜਾਂ ਫਿਰ ਉਸ ਤੋਂ ਬਾਅਦ ਸੋਸ਼ਲ ਮੀਡੀਆ 'ਤੇ ਉਹਨਾਂ ਨੂੰ ਧਮਕੀਆਂ, ਉਹਨਾਂ ਨੂੰ ਕੁੱਟਣ ਦੀਆਂ, ਜਾਂ ਉਹਨਾਂ ਦਾ ਸਿਰ ਪਾੜ ਦਿਓ, ਉਹਨਾਂ ਦਾ ਇਹ ਮੰਗਣ ਵਾਲੇ ਨੇ ਤਾਂ ਇਹ ਕਿੱਥੇ ਬੈਠ ਗਏ। ਸੋ ਇਹ ਮੈਨੂੰ ਲੱਗਦਾ ਨਹੀਂ ਕਿ ਇਹ ਸਾਡੇ ਜੁਡੀਸ਼ੀਅਲ ਸਿਸਟਮ ਵਾਸਤੇ ਜਾਂ ਸਾਡੇ ਜਿਹੜੇ ਸੋਸ਼ਲ ਬੌਂਡਿੰਗ ਵਾਸਤੇ, ਸਾਡੇ ਭਾਈਚਾਰੇ ਵਾਸਤੇ ਕੋਈ ਇਹ ਚੰਗੀ ਗੱਲ ਹੈ, ਕਿਉਂਕਿ ਭਾਰਤ ਇੱਕ ਗੁਲਦਸਤਾ ਹੈ। ਗੁਲਦਸਤੇ 'ਚ ਹਰ ਕਿਸਮ ਦਾ ਰੰਗ ਹੁੰਦਾ ਹੈ, ਗੁਲਦਸਤੇ 'ਚ ਹਰ ਕਿਸਮ ਦੇ ਫੁੱਲ ਦੀ ਆਪਣੀ ਸੁਗੰਧ ਹੁੰਦੀ ਹੈ।
ਬਿਲਕੁਲ ਜੀ।
ਇੱਕੋ ਰੰਗ ਦੇ ਫੁੱਲਾਂ ਵਾਲੇ ਗੁਲਦਸਤੇ ਨੂੰ ਤੁਸੀਂ ਜ਼ਿਆਦਾ ਦੇਰ ਦੇਖ ਨਹੀਂ ਸਕਦੇ। ਸੋ ਭਾਰਤ ਇੱਕ ਗੁਲਦਸਤਾ ਹੈ, ਸਾਡਾ ਦੇਸ਼ ਇਹ 'ਚ ਹਰ ਇੱਕ ਨੂੰ ਹੱਕ ਹੈ। ਉਹ ਬਹੁਤ ਥੱਲਿਓਂ, ਬਹੁਤ ਛੋਟੇ ਪਰਿਵਾਰ ਚੋਂ, ਗਰੀਬ ਪਰਿਵਾਰ ਚੋਂ ਉੱਠ ਕੇ ਐਡੀ ਵੱਡੀ ਕੁਰਸੀ 'ਤੇ ਬੈਠ ਕੇ ਸ਼ਾਇਦ ਇਹੀ ਬਰਦਾਸ਼ਤ ਨਹੀਂ ਹੁੰਦਾ ਹੋਣਾ ਉਹਨਾਂ ਨੂੰ, ਕਿਉਂਕਿ ਉਹਨਾਂ ਨੇ ਤਾਂ ਹਮੇਸ਼ਾ ਜਾਤੀਵਾਦ ਦੀ ਲੜਾਈ ਲੜੀ, ਹਮੇਸ਼ਾ ਉਹਨਾਂ ਨੇ ਧਰਮ ਦੇ ਨਾਂ 'ਤੇ ਲੋਕਾਂ ਨੂੰ ਲੜਾਇਆ। ਸਾਡੀ ਪਾਰਟੀ ਸੈਕੂਲਰ ਪਾਰਟੀ ਹੈ, ਅਸੀਂ ਸਾਰਿਆਂ ਨੂੰ, ਸਾਰੇ ਭਾਈਚਾਰੇ ਨੂੰ ਨਾਲ ਲੈ ਕੇ ਚੱਲਦੇ ਹਾਂ, ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ।
सीएम साहब।
तो उत्तराखंड में किसने बनाई थी? तो सुक्खू ने फिर क्यों नहीं रोका? वहाँ तो कांग्रेस है, जो हमारे यहाँ विपक्ष है। जम्मू कश्मीर में, असम में, मध्य प्रदेश में, तो ये मतलब ਉਹ ਤਾਂ ਸਾਰੇ ਇਕੱਠੇ ਹੋ ਕੇ Bhagwant Mann Bhagwant Mann ਕਰੀ ਜਾਂਦੇ। ਇਹ ਉਹਨਾਂ ਦੀ ਬੌਖਲਾਹਟ ਹੈ। ਉਹ ਇਸ ਤੋਂ ਪਹਿਲਾਂ ਜਦੋਂ ਇਹਨਾਂ ਦੀਆਂ ਸਰਕਾਰਾਂ ਸੀ, ਉਦੋਂ ਹੜ੍ਹ ਨਹੀਂ ਆਏ। ਅਸੀਂ ਤਾਂ ਹੁਣ ਇੱਕ ਦੋ ਦਿਨਾਂ ਦੇ ਵਿੱਚ ਗਰਦੌਰੀਆਂ ਸਾਡੇ ਕੋਲੇ ਆ ਗਈਆਂ, ਅਸੈਸਮੈਂਟ ਚੱਲ ਰਹੀ ਹੈ। ਅਸੀਂ ਤਾਂ 20-20 ਹਜ਼ਾਰ ਰੁਪਇਆ ਪਰ ਏਕੜ ਮੁਆਵਜ਼ਾ ਦੇਣ ਲੱਗੇ ਹਾਂ ਔਰ ਇਸ ਤੋਂ ਪਹਿਲਾਂ ਕਦੇ 20,000 ਰੁਪਏ ਦੇਸ਼ 'ਚ ਹਜੇ ਤੱਕ ਕਿਸੇ ਨੇ ਦਿੱਤਾ ਨਹੀਂ, ਠੀਕ ਹੈ ਨਾ? ਔਰ ਜਿੰਨਾ ਵੀ ਹੋ ਸਕਿਆ ਅਸੀਂ ਜ਼ਿੰਦਗੀ ਜਿਹੜੀ ਹੈ ਹੜ੍ਹ ਪੀੜਤਾਂ ਦੀ ਪਟੜੀ 'ਤੇ ਲਿਆਉਣ ਦੀ ਕੋਸ਼ਿਸ਼ ਕਰਾਂਗੇ। ਬਾਕੀ ਇਹਨਾਂ 'ਤੇ ਜ਼ਿਆਦਾ ਨਾ ਜਾਇਆ ਕਰੋ, ਇਹਨਾਂ ਨੂੰ ਤਾਂ ਵਿਰੋਧ ਕਰਨ ਵਾਸਤੇ ਵਿਰੋਧ ਕਰਨਾ ਹੁੰਦਾ ਤਾਂ ਹਰ ਗੱਲ 'ਤੇ ਮਤਲਬ ਮੇਰਾ ਨਾਂ ਲੈ ਕੇ ਬੋਲਦੇ ਰਹਿੰਦੇ ਆ ਕੁਛ ਨਾ ਕੁਛ, ਪਰ ਲੋਕਾਂ ਨੂੰ ਸਾਰਾ ਪਤਾ ਜੀ, ਪਬਲਿਕ ਹੈ, ਸਭ ਜਾਣਦੀ।
ਸੀਐਮ ਸਾਹਿਬ, ਕੇਂਦਰ ਹੱਥ ਪੱਲਾ ਫੜਾਉਣ ਲਈ ਤਿਆਰ ਨਹੀਂ ਹੋ ਪਾ ਰਿਹਾ ਤੇ ਜਿਹੜੀ 60,000 ਕਰੋੜ ਦੀ ਰਕਮ ਬਾਰ-ਬਾਰ ਤੁਸੀਂ ਕਹਿੰਦੇ ਹੋ, ਉਸ ਨੂੰ ਲੈ ਕੇ ਕੋਈ ਕੋਰਟ ਜਾਣ ਦਾ ਜਾਂ
ਅਸੀਂ ਤਾਂ ਸਾਰਾ ਕੁਛ ਉਹਨਾਂ ਨੂੰ ਭੇਜਤਾ ਜੀ, ਡਿਟੇਲ ਭੇਜਤੀ ਕਿ ਆਹ ਨੁਕਸਾਨ ਹੋਇਆ। ਬਾਕੀ ਹੁਣ ਉਹਨਾਂ ਦੀ ਮਰਜ਼ੀ ਹੈ। ਜੇ ਉਹ 1600 ਕਰੋੜ ਨੂੰ ਇਹ ਸਮਝਦੇ ਨੇ ਕਿ ਜਿਹੜਾ ਸਕੀਮਾਂ ਸਾਡੇ ਕੋਲ ਵੈਸੇ ਵੀ ਪੈਸਾ ਆਉਣਾ ਸੀ, ਵੈਸੇ ਵੀ ਆਉਣਾ ਸੀ, ਹੜ੍ਹ ਨਾ ਆਏ, ਉਹਨਾਂ ਨੂੰ ਵੀ ਕਹੀ ਜਾਂਦੇ ਨੇ 1600 ਕਰੋੜ ਚੋਂ ਕੱਟ ਲਓ, ਇਹ ਤੁਹਾਡਾ 1600 ਕਰੋੜ ਚੋਂ ਹਿੱਸਾ ਆ ਗਿਆ। ਸੋ ਇੱਥੋਂ ਜੇ ਡੀਸਿਲਟਿੰਗ ਦਾ ਵੀ ਮਨਾ ਕਰਦੇ ਨੇ, ਇੱਥੋਂ ਤਾਂ ਇਹ ਸਿੱਧ ਹੁੰਦਾ ਕਿ ਪੰਜਾਬ ਨੂੰ ਜਿਹੜਾ ਕੋਈ ਸਜ਼ਾ ਦੇ ਰਹੇ ਨੇ ਜਾਂ ਪੰਜਾਬ ਪ੍ਰਤੀ ਕੋਈ ਨਫ਼ਰਤ ਰੱਖੀ ਹੋਈ ਹੈ ਉਹਨਾਂ ਨੇ ਦਿਲ 'ਚ ਕਿ ਇਹਨਾਂ ਨੂੰ ਇੱਦਾਂ ਹੀ ਕਿਸਮਤ 'ਤੇ ਛੱਡ ਦਿਓ। ਪਰ Punjabi ਹਾਂ ਅਸੀਂ ਤਾਂ ਤੁਰਕੀ ਜਾ ਕੇ ਲੰਗਰ ਲਾ ਲੈਂਦੇ।